ਪੈਸੇ ਦਿੱਤੇ ਹੋਏ, ਸਾਨੂੰ ਧੱਕੇ ਮਾਰ ਮਾਰ ਕੇ ਪਿੰਡੋਂ ਬਾਹਰ ਕੱਢਿਆ ਜਾ ਰਿਹਾ ਜੀ।
ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ, ਧੱਕੇ ਨਾਲ ਕਬਜ਼ੇ ਕਰਨ ਡਏ ਹੋ। ਮੇਰੀ ਕਣਕ ਤਿੰਨ ਕਿੱਲੇ ਵਾਹ ਗਏ ਸੀਗੇ।
ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ ਸੈਂਤੀ ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, ਸੱਠ ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ ਦਸਾਂ ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਆ ਜਿਹੜੇ ਭਾਈਵਾਲ ਨੇ। ਮੈਂ ਪ੍ਰਸ਼ਾਸਨ ਕੋਲ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆਂ ਕਈ ਤਹਿ- ਤਹਿਸੀਲਦਾਰ ਵੀ ਬਦਲ ਗਏ, ਐਸਡੀਐਮ ਵੀ ਬਦਲ ਗਏ, ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁੱਕਾ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਤੇ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋਂ ਜ਼ਮੀਨ, ਇੱਦਾਂ ਦੀ ਮੈਨੂੰ ਪਿੰਡ ਦੇ ਲਾਗੋਂ ਜ਼ਮੀਨ ਲੈ ਕੇ ਦਿੱਤੀ ਜਾਵੇ। ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ? ਹੁਣ ਅੱਜ ਦੀ ਤਰੀਕ 'ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ, ਫੋਰਸ ਲੈ ਕੇ ਆਇਆ, ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ। ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦਾ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਆਫੀਸਰ ਹੋਏਗਾ ਉਹ ਜ਼ਿੰਮੇਵਾਰ ਹੋਏਗਾ।
ਕੀ
ਮੰਗ ਕਹਿੰਦੇ ਆ ਵੀ ਪਹਿਲੀ ਵਾਰ ਵੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ, ਪੰਜ ਸਾਲ ਹੋ ਗਿਆ, ਸੱਤ ਸਾਲ ਹੋ ਗਏ ਆ, ਪੰਜਾਂ ਸਾਲਾਂ ਤੋਂ ਫਸਲ ਨਹੀਂ ਬੀਜੋਣ ਡਈ ਆ, ਨਾਲ ਸਾਰੇ ਭੈਣ ਭਰਾ ਖਲੋਤੇ ਆ। ਧੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ, ਕਹਿੰਦੇ ਮਾਰਨਾ ਵੀ ਆ, ਸਰਕਾਰ ਕਹਿੰਦੇ ਕੁੱਟਣਾ ਵੀ ਤਾਂ ਰੋਣ ਵੀ ਨਹੀਂ ਦੇਣਾ ਇਹਨਾਂ ਨੇ।
ਕੀ ਮੰਗ ਕੀ ਹੈ ਜੀ?
ਕਿਸੇ ਨੇ ਬੱਚਾ ਠਾਲਣਾ ਬੋਇਆ, ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਕਿਸੇ ਨੇ ਕੁਝ ਕਰਨਾ, ਕੋਈ ਵੀਹ ਕੰਮ ਰੁਕੇ ਆ। ਹਾਂਜੀ, ਮੰਗ ਇਹ ਆ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ।
ਮੰਗ ਕਿੰਨੇ ਕਿੱਲੇ ਦੇ ਪੈਸੇ?
ਪਹਿਲੀ ਪੇਮੈਂਟ ਨਹੀਂ, ਪਹਿਲੀ ਪੇਮੈਂਟ ਨਹੀਂ ਮਿਲੀ ਪੰਜਾਂ ਸਾਲਾਂ 'ਚ, ਪਹਿਲੀ ਪੇਮੈਂਟ ਵੀ
ਪਰ ਸਰਕਾਰ ਤਾਂ ਕਹਿੰਦੀ ਅਸੀਂ ਪੇਮੈਂਟਾਂ ਦੇ ਚੁੱਕੇ ਸੀ।
ਕੋਈ ਨਹੀਂ ਦਿੱਤੀ। ਸਾਰੇ ਗੁਆਹ ਨੇ ਆ, ਮੇਰੇ ਗੁਆਂਢੀ ਭਰਾ ਸਾਰੇ ਭਤੀਜੇ ਖਲੋਤੇ ਹੈ ਆਪਣੇ।
ਕਿੰਨੇ ਕਿੱਲੇ ਜੀ ਤੁਹਾਡੇ?
ਫੈਗ ਸਾਢੇ ਚਾਰ ਢੇਰੀ ਤਾਂ ਬਹੁਤ ਤਗੜੀ ਨੇ, ਦਸ ਬਾਰਾਂ ਕਿੱਲੇ ਆ ਸਾਂਝਾ ਖਾਤੇ ਆਪਣੇ।
ਹੂੰ। ਹੁਣ ਪ੍ਰਸ਼ਾਸਨ ਪੂਰਾ ਆਇਆ ਵਾ ਆਪਣੇ ਮਸ਼ੀਨਰੀ ਲੈ ਕੇ, ਤੇ ਕੀ ਲੱਗਦਾ ਕਿ ਹੁਣ ਕਾਰਵਾਈ ਕਰਨਗੇ?
ਘਰ ਬਈ ਅਸੀਂ ਮਰਨ ਨੂੰ ਤਿਆਰ ਵਾਂ, ਆਪਣੇ ਗਾੜੀ ਗੱਪ ਪਵਾਂਗੇ, ਕਿਉਂ ਸਾਨੂੰ ਕੋਈ ਕੋਈ ਹੈ ਹੀ ਨਹੀਂ, ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਡਿਆ ਤੇ ਪੈਲੀ ਆ ਥੋੜੀ ਧੱਕੇ ਨਾਲ ਸਾਂਭ ਲੈ ਤੇ ਪੈਸੇ ਕੋਈ ਦੇਣ, ਇਹ ਕਿੱਥੇ ਲਿਖਿਆ ਜੀ? ਕੋਈ ਇਨਸਾਨੀਅਤ ਥੋੜੀ ਆ ਇਹ।
ਤੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਉੱਚ ਅਧਿਕਾਰੀਆਂ ਨਾਲ ਕਈ ਵਾਰਾਂ ਗਏ ਆ, ਗਾਂਵ ਗਲਾਲ ਆਪਣੇ ਕੋਈ ਨਹੀਂ ਹੋ ਜਾਊਗਾ, ਰੁਕੇ ਆ ਪੈਸੇ ਫਲਾਂਟੀ ਜੇਬ ਉਹ ਅੱਗੇ ਦਿਹਾੜੀ ਭੰਨ ਕੇ ਆਈ ਦਾ ਖਰਚਾ ਕਰਕੇ ਆਪਣੇ ਬੋਲਣ ਤੇ ਪੈਟਰੋਲ ਪੰਪ ਪਾ ਕੇ ਤੇਲ 'ਚ ਆਪਣੇ ਤੇ ਸੌ ਦੋ ਸੌ ਰੋਜ਼ ਦਾ ਖਰਚਾ ਹੋ ਜਾਂਦਾ।
ਤੇ ਮੌਕੇ ਤੇ ਕੋਈ ਅਧਿਕਾਰੀ ਆਇਆ ਜਿਹੜਾ?
ਨਹੀਂ ਜੀ, ਕੋਈ ਨਹੀਂ ਆਉਂਦਾ ਮੌਕੇ ਤੇ, ਸਭ ਟਾਈਮ ਪਾਸ ਕਰਨ ਡਏ ਆਪਣੇ ਬੋਲਦਾ ਮੈਂ ਦਵਾਈ ਦਿੰਦਾ ਮੈਂ ਬੋਲਦਾ ਕਿ ਸਭ ਟਾਈਮ ਪਾਸ ਕਰਨ, ਗਲੋਂ ਗਲਾਵਾਂ ਗੋਂਗਲਾਂ ਤੋਂ ਮਿੱਟੀ ਝਾੜੀ ਜਾਣ ਡਏ ਆ, ਗੋਂਗਲਾਂ ਤੋਂ ਮਿੱਟੀ ਝਾੜਨ ਡਏ ਆ।
ਇੱਦਾਂ ਹੀ ਕਰਦੇ ਆ।
ਜਦੋਂ ਹੁੰਦੇ ਸੀ ਅਫਸਰ ਹੁੰਦੇ ਸੀਗੇ।
ਪਿਆਰ ਨਾਲ ਪਿਆਰ ਨਾਲ ਗਲ 'ਚ ਲੈ ਕੇ ਤੇ ਰੱਸਾ ਪਾ ਲੈਂਦੇ ਆ ਤੇ ਮੁੜ ਕੇ ਮਾਰ ਕੇ ਤੇ ਤੁਰ ਜਾਂਦੇ ਆ।
ਹਾਂ, ਪੰਜ ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾ ਹੀ ਪਈ ਸੀ ਆ, ਪੈਸਾ ਨਹੀਂ ਦੇਣ ਡਏ, ਉਹਦੀ ਫਸਲ ਨਹੀਂ ਹੋਣ ਡਈ, ਉਹ ਫਾਹ ਨਾ ਲਊਗਾ, ਮਰੂਗਾ ਨਾ ਤਾਂ ਹੋਰ ਉਹ ਕੀ ਕਰੂਗਾ?
ਪਰ ਕਿਸਾਨਾਂ ਦੇ ਹੱਕਾਂ ਦੀਆਂ ਨੀਤੀਆਂ ਕਹਿੰਦੇ ਸਰਕਾਰ ਕਹਿੰਦੀ ਬੜੀਆਂ ਆਈਆਂ ਨੇ।
ਇਹ
ਕਾਹਦੀਆਂ ਨੀਤੀਆਂ? ਹਾਂ, ਜੋ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ।
ਇਹ ਕਿਹੜੀ ਨੀਤੀ ਆ ਵੀ ਇੱਕ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਉਹ ਪ- ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਤੇ ਕੋਈ ਦੂਸਰਾ ਲੈ ਜਾਏ, ਇਹ ਕਿਹੜੀ ਨੀਤੀ ਹੈ ਸਰਕਾਰ?
ਹਾਂ ਆਹਾ। ਹੂੰ ਇਹ ਕਿਹੜੀ ਸਰਕਾਰ ਦੀ ਨੀਤੀ ਆ?
ਸਰਕਾਰ ਬਿਠਾਉਂਦੀ ਕਿਉਂ ਨਹੀਂ? ਸਰਕਾਰ ਬਿਠਾ ਕੇ ਬਿਠਾ ਕੇ ਕਰੇ।
ਮੌਕੇ ਤੇ ਅਫਸਰ ਆਉਣ, ਉਹ ਵੇਖਣ ਵੀ ਠੀਕ ਆ, ਜੱਟ ਨੂੰ ਮਾਰ ਪੈਣ ਡਈ। ਉਹ ਪੰਜ ਸਾਲ ਤੋਂ ਜਿਹਦੀਆਂ ਜ਼ਮੀਨਾਂ ਖੁੱਲੀ ਉਤਰਾ ਪਈਆਂ, ਨਾ ਉਹਨਾਂ ਨੂੰ ਫਾਇਦਾ ਹੋਣ ਡਿਆ, ਨਾ ਸਾਨੂੰ ਫਾਇਦਾ ਹੋਣ ਡਿਆ। ਪੈਸੇ ਸਾਨੂੰ ਨਹੀਂ ਤੁਸੀਂ ਦੇਣ ਡੇ, ਧੱਕੇ ਨਾਲ ਕਬਜ਼ੇ ਕਰਨ ਡੇ। ਮੇਰੀ ਕਣਕ ਤਿੰਨ ਕਿੱਲੇ ਵਾਹ ਗਏ ਸੀਗੇ, ਮੈਂ ਭਲਮਾਨਸੀ ਨਾਲ ਵਾਹਤੀ ਵੀ ਚੱਲ ਵਾਹ ਲਓ ਯਾਰ, ਮੁਲਾਜ਼ਮ ਬੰਦੇ, ਮੈਂ ਵੀ ਮੁਲਾਜ਼ਮ ਰਿਹਾ ਪੁਲਿਸ ਚੋਂ, ਐਸਏ ਰਿਟਾਇਰ ਹੋਇਆ। ਜੇ ਮੈਂ ਜੱਟ ਵੱਟ ਤੇ ਚੜਿਆ ਨਹੀਂ ਮਾਣ ਹੁੰਦਾ। ਮੈਂ ਕਿਹਾ ਜਾਓ ਯਾਰ ਵਾਹ ਲਓ, ਕੀ ਤੁਹਾਨੂੰ ਹੁਣ ਮੈਂ ਕਹਾਂ, ਮੈਂ ਖਾਦ ਦੇ ਪੈਸੇ ਦਓਗੇ ਕਣਕ ਦੇ ਬੀਜ ਦੇ ਤਿੰਨ ਕਿੱਲੇ?
ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ, ਮਾਣਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕਿ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਆ ਸਾਡਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ, ਇਹ ਅਸੀਂ ਜਿਹੜਾ ਕਬਜ਼ਾ ਹੈ ਐਨ ਐਚ ਆਈ ਨੂੰ ਹੈਂਡਓਵਰ ਕਰਨਾ ਹੈ। ਉਸ ਅਧੀਨ ਹੀ ਅੱਜ ਤੁਸੀਂ ਵੇਖਿਆ ਹੋਏਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ। ਜੇ ਕਿਸੇ ਦਾ ਕੋਈ ਸਾਂਝੇ ਖਾਤੇ ਦਾ ਰੋਲ ਹੈ, ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ, ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਐਨ ਐਚ ਆਈ ਨੂੰ। ਹੁਣ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ, ਨਾਲ ਡਿਊਟੀ ਮੈਜਿਸਟਰੇਟ, ਉਹ ਇਸ ਕਰਕੇ ਲਗਾਇਆ ਹੈ, ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀ ਹੈ। ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਸਟ ਏਡ ਉਹਨੂੰ ਦੇ ਪਾਈਏ। ਬਾਕੀ ਜ਼ਰੂਰੀ ਗੱਲ ਇਹ ਹੈ, ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ-ਬਾਰ ਸਾਨੂੰ ਹਾਈ ਕੋਰਟ ਡਾਇਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ। ਇਸ ਕਰਕੇ ਅਸੀਂ ਅੱਜ ਜਿਹੜੀ ਹੈ ਪਿੰਡ ਵਿਖੇ ਤਕਰੀਬਨ ਜਿਹੜਾ Gurdaspur ਦਾ ਸਾਰਾ ਸਟ੍ਰੈਚ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਐਨ ਐਚ ਏ ਨੂੰ ਹੈਂਡਓਵਰ ਕਰ। ਟੋਟਲ ਸੋਲਾਂ ਸਤਾਰਾਂ ਪਿੰਡ ਇੱਥੋਂ ਦੇ ਹੈ, ਹਨਾ, ਸੱਤ ਦਸ ਬਾਰਾਂ ਪਿੰਡ ਜਿਹੜੇ ਆ ਬਟਾਲੇ ਦੇ ਹੈ। ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ ਕਰ।
ਸਰ, ਨਰਿੰਦਰ ਸਿੰਘ ਦੀ ਮੰਗ ਇਹ ਆ ਕਿ ਜਾਂ ਤੇ ਮੈਨੂੰ ਜ਼ਮੀਨ ਅਕਵਾਇਰ ਕੀਤੀ ਜਿਹੜੀ ਹੈਗੀ ਆ ਉਹਦੀ ਜਾਂ ਤੇ ਮੁਆਵਜ਼ਾ ਦਿੱਤਾ ਜਾਵੇ, ਜਾਂ ਫਿਰ ਮੈਨੂੰ ਜਿਹੜੀ ਬਣਦੀ ਇਹਦੀ ਜ਼ਮੀਨ ਆ ਉਹ ਦਿੱਤੀ ਜਾਵੇ।
ਦੇਖੋ ਜੀ, ਇਹਦੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ, ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ because of ਸਾਂਝਾ ਖਾਤਾ। ਹੁਣ ਸਾਂਝੇ ਖਾਤੇ 'ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈਵਾਲ ਨੇ ਸਾਰਿਆਂ ਦਾ ਹਿੱਸਾ ਬਣਦਾ। ਉਹਦੇ ਵਿੱਚ ਹੁਣ ਜਿਸ ਤਰ੍ਹਾਂ ਇਹਨਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂਗੇ, ਕਿਉਂਕਿ ਇਹਨਾਂ ਦੀ ਬਾਅਦ ਵਿੱਚ ਜਿਹੜੀ ਹੈ ਉਹ ਵਟਾਂਦਰਾ ਹੁੰਦਾ, ਵਟਾਂਦਰਾ ਹੋ ਕੇ ਜਿਹੜੀ ਐਨ ਐਚ ਏ 'ਚ ਜ਼ਮੀਨ ਆਏਗੀ ਉਹਨੂੰ ਦਿੱਤਾ ਜਾਏਗਾ। ਤੇ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ। ਕਿਸੇ ਦਾ ਵੀ ਕੋਈ ਚੀਜ਼ ਦੀ ਆਪਣੀ ਦਿੱਕਤ ਹੈ, ਉਹ ਆਫਿਸ ਆ ਕੇ ਸਾਨੂੰ ਕਹਿਣ, ਅਸੀਂ ਸਪੀਡ ਅਪ ਕਰਾ ਕੇ ਪ੍ਰਾਇਓਰਟੀ ਬੇਸਿਸ ਤੇ ਉਹਦਾ ਹੱਲ ਕਰਾ ਕੇ ਦੇਵਾਂਗੇ।
ਸਰ ਜੀ,
ਇਹਦੇ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਲ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਲ ਲੱਗਦੇ, ਜਿਨ੍ਹਾਂ ਦੇ ਘਰ ਆ ਰਹੇ ਆ, ਜਿਨ੍ਹਾਂ ਦੀਆਂ ਕੋਈ ਸਮਝ ਕੰਧ ਆ ਗਈ ਘਰ ਦੀ ਕਿਸੇ ਦਾ, ਉਹਦਾ ਵੀ ਮੁਆਵਜ਼ੇ ਦਿੱਤੇ ਜਾ ਰਹੇ ਆ। ਪਲੱਸ ਮੇਰੀ ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜ੍ਹਾ ਜਿਹਾ ਗੇਟ ਆ ਗਿਆ ਜਾਂ ਕੰਧ ਆ ਗਈ ਹੈ, ਸਾਡੇ ਵੱਲੋਂ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਉਹਨੂੰ ਉਹਦਾ ਵੀ ਮੁਆਵਜ਼ਾ ਦਵਾ ਦਈਏ।
ਸਰ, ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਇਹ ਅੜਿਆ ਪਿਆ ਵਾ ਨੈਸ਼ਨਲ ਹਾਈਵੇ ਦਾ?
ਇੱਕ ਤਾਂ ਹਾਂਜੀ,
ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਪਿਆ
ਦੇਖੋ ਜੀ, ਹੁਣ ਇੱਥੇ ਦਾ ਜਿਹੜਾ ਕਿ ਸਾਡਾ ਤਕਰੀਬਨ ਜੋ ਲੈਫਟ ਓਵਰ ਕਹਿ ਰਹੇ ਆ ਅਪਰੋਕਸੀਮੇਟਲੀ ਦਸ ਬਾਰਾਂ ਕਿਲੋਮੀਟਰ ਦਾ ਇੱਥੇ ਦਾ, ਤੇ ਬਟਾਲਾ ਦਾ ਵੀ ਸੇਮ ਦਸ ਬਾਰਾਂ ਕਿਲੋਮੀਟਰ ਦਾ, ਤੇ ਉਹੀ ਜਿਹੜਾ ਲੈਫਟ ਓਵਰ ਹੋਰ ਕਈ ਸਟ੍ਰੈਚਿਸ ਨੇ ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ, ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ।
ਪੈਸੇ ਦਿੱਤੇ ਆ, ਸਾਨੂੰ ਧੱਕੇ ਮਾਰ ਮਾਰ ਕੇ ਪਿੰਡੋਂ ਬਾਹਰ ਕੱਢਿਆ ਜਾ ਰਿਹਾ ਜੀ।
ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ, ਧੱਕੇ ਨਾਲ ਕਬਜ਼ੇ ਕਰਨ ਦੇ। ਮੇਰੀ ਕਣਕ ਤਿੰਨ ਕਿੱਲੇ ਵਾਹ ਗਏ ਸੀਗੇ।
ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ ਸੈਂਤੀ ਕਨਾਲਾਂ ਦਿੱਲੀ।